ਜਿੱਥੇ ਦਿੱਲੀ ਦੇ ਬਾਰਡਰ ਤੇ ਕਿਸਾਨ ਅੰਦੋਲਨ ਸਿਖਰਾਂ ਤੇ ਹੈ, ਮਾਹੌਲ ਪੂਰੀ ਤਰ੍ਹਾਂ ਤਣਾਅਪੂਰਵਕ ਬਣਿਆ ਹੋਇਆ ਹੈ, ਉੱਥੇ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦੇ ਲੀਡਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ। ਇਸੇ ਕੜੀ ਤਹਿਤ ਕਿਸਾਨ ਜਥੇਬੰਦੀਆਂ ਵੱਲੋਂ ਮੋਗਾ ਜ਼ਿਲ੍ਹੇ ਦੇ ਭਾਜਪਾ ਦੇ ਪ੍ਰਧਾਨ ਡਾਕਟਰ ਸਿਮਾਤ ਗਰਗ ਦੇ ਘਰ ਕੋਲ ਆਗੂਆਂ ਵੱਲੋਂ ਪੱਕਾ ਧਰਨਾ ਸ਼ੁਰੂ ਕੀਤਾ ਗਿਆ। ਧਰਨੇ ਦੇ ਪਹਿਲੇ ਦਿਨ ਸੂਬਾ ਪ੍ਰਧਾਨ ਨਿਰਭੈ ਸਿੰਘ ਢੁੱਡੀਕੇ ਸਮੇਤ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਪ੍ਰਗਟ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ, ਕੌਮੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਰਪੰਚ ਨਰਿੰਦਰ ਸਿੰਘ, ਜ਼ਿਲ੍ਹਾ ਯੂਥ ਪ੍ਰਧਾਨ ਰਾਜੇਵਾਲ ਤੋਂ ਬਸੰਤ ਸਿੰਘ ਦੌਧਰ, ਜ਼ਿਲ੍ਹਾ ਸਕੱਤਰ ਏ ਆਈ ਕੇ ਐਸ ਜਗੀ ਜਗਜੀਤ ਸਿੰਘ ਨਿਹਾਲ ਸਿੰਘ ਵਾਲਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ ਸਾਹਿਬ ਸਿੰਘ ਬੋਗੇਵਾਲਾ ਆਦਿ ਹੋਰ ਕਈ ਬੁਲਾਰਿਆਂ ਨੇ ਇਸ ਧਰਨੇ ਦੇ ਇਕੱਠ ਨੂੰ ਸੰਬੋਧਨ ਕੀਤਾ। ਸਟੇਜ ਦੀ ਸੇਵਾ ਕੁਲਦੀਪ ਸਿੰਘ ਭੋਲਾ ਨੇ ਬਾਖੂਬੀ ਨਿਭਾਈ।
ਤੇ ਇੱਕ ਇਹਨਾਂ ਦੇ ਵਿਚਾਲੇ ਵਿਚੋਲਾ ਬਣ ਗਿਆ ਭਗਵੰਤ ਮਾਨ, ਵੀ ਉਹ ਕਹਿੰਦਾ ਮੈਂ ਮਤਲਬ ਤੁਹਾਡੀ ਗੱਲਬਾਤ ਕਰਾਉਣਾ, ਇਹਨੂੰ ਹੱਲ ਕਰਾਉਣਾ। ਉਹ ਭਗਵੰਤ ਮਾਨ ਹੈ ਇਹ, ਜਿਹਦੀ ਇੱਕ ਲੀਡਰ ਹੈ ਗਗਨ ਅਨਮੋਲ, ਉਹ ਇਸ ਕਿਸਮ ਦਾ ਨਾਂ ਹੈ ਉਹਦਾ।
ਮਾਨ।
ਉਹ ਕਹਿੰਦੀ ਮੈਂ ਪੰਜਾਂ ਮਿੰਟਾਂ 'ਚ ਕੋਈ ਸਰਕਾਰ ਲਿਆ ਜਾਓ ਸਾਡੀ, ਪੰਜਾਂ ਮਿੰਟਾਂ 'ਚ ਐਮਐਸਪੀ ਬਣ ਜੂ। ਇਹ ਤਾਂ ਕਹਿੰਦੀ ਮੈਨੂੰ ਕੇਜਰੀਵਾਲ ਨੇ ਕਿਹਾ ਸਰਕਾਰ ਬਣਾ ਲਓ, ਪੰਜਾਂ ਮਿੰਟਾਂ 'ਚ ਤੁਹਾਡੀ ਸਰਕਾਰ ਬਣਾ। ਇਹੀ ਗੱਲ ਭਗਵੰਤ ਮਾਨ ਜਦੋਂ ਰਾਜੇ ਦੀ ਸਰਕਾਰ ਸੀ, ਰਾਜੇ ਨੂੰ ਕਹਿੰਦਾ ਸੈਂਟਰ ਬਣਾਵੇ ਨਾ ਬਣਾਵੇ, ਤੂੰ ਪੰਜਾਬ ਬਣਾ। ਇਹਦੇ ਚ ਪਤਾ ਕਿੰਨੀ ਮੁਸ਼ਕਲ ਦੇ ਨਾਲ ਲੋਕਾਂ ਨੂੰ ਉੱਥੇ ਹੱਦਾਂ ਤੇ ਬਹਾਇਆ। ਉਹ ਵੀ ਅਸੀਂ ਇਸ ਗੱਲ ਲਈ ਵੀ ਇੱਕ ਜਿਹੜੇ ਸਾਡੇ ਤੇ ਕੇਸ ਬਣੇ ਹੋਏ ਆ, ਲਖੀਮਪੁਰ ਖੀਰੀ ਦੇ ਕੇਸ ਬਣੇ ਹੋਏ ਆ, ਉਹਨਾਂ ਸਾਰਿਆਂ ਤੇ ਇਹਨਾਂ ਤੋਂ ਕੁਝ ਵਾਅਦੇ ਲੈ ਲਏ। ਇਸ ਗੱਲ ਤੇ ਵੀ ਅਸੀਂ ਵਾਅਦਾ ਲੈ ਕੇ ਆਏ ਵੀ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਇਹਦੇ ਤੇ ਕਾਨੂੰਨ ਬਣਾਵਾਂਗੇ, ਖਰੀਦ ਗਰੰਟੀ ਦਾ ਅਸੀਂ ਕਾਨੂੰਨ ਬਣਾਵਾਂਗੇ। ਤੇ ਆਪਣਾ ਵਾਅਦਾ ਇੱਕ ਜਿਹਨੂੰ ਪਿੱਛੋਂ ਉਹਨਾਂ ਨੇ ਕਾਂਟ ਛਾਂਟ ਵੀ ਕਰਤਾ। ਪਹਿਲਾਂ ਕਮੇਟੀ ਆਉਂ ਬਣਨੀ ਸੀ, ਮੈਂਬਰ ਉਹਨਾਂ ਦੇ ਚਾਰ ਮੈਂਬਰ, ਸਾਡੇ ਸੱਤ ਮੈਂਬਰਾਂ ਨੇ ਬਹਿ ਕੇ ਬਣਾਉਣਾ ਸੀ ਜਿਹੜੀ ਖਰੀਦ ਗਰੰਟੀ ਨੂੰ ਕਿਵੇਂ ਆਪਾਂ ਹੱਲ ਕਰਨਾ।
ਅਸੀਂ ਪੰਜਾਬ ਆ ਗਏ, ਸਰਕਾਰ ਨੇ ਉਹਨਾਂ ਨੂੰ ਅਣਗੌਲਿਆ ਕਰਤਾ। ਉਹਨੇ ਕਿਹਾ ਵੀ ਚੱਲ ਇਹ ਤਾਂ ਕਿਹੜਾ ਬਲਾ ਲਹਿ ਗਈ ਪਿੱਛੋਂ, ਹੁਣ ਸਾਨੂੰ ਕਿਹਨੇ ਪੁੱਛਣਾ, ਵੀ ਐਡਾ ਅੰਦੋਲਨ ਮੁੜ ਕੇ ਨਹੀਂ ਹੋ ਸਕਦਾ। ਜਿੱਦਾਂ ਅੰਦੋਲਨ ਹੋਇਆ ਸੀ ਉਹ ਬੇਫਿਕਰ ਹੋ ਗਏ। ਉਹਨਾਂ ਨੇ ਕਿਹਾ ਜਿਵੇਂ ਮਰਜ਼ੀ ਕਰੀ ਚੱਲੀਏ ਅਸੀਂ, ਤੇ ਹੁਣ ਸਾਨੂੰ ਕੋਈ ਪੁੱਛਣ ਵਾਲਾ ਨਹੀਂ। ਪਰ ਸਾਰੇ ਕਿਸਾਨਾਂ ਦੇ ਅੰਦਰ ਇੱਕ ਗੱਲ ਪਈ ਆ ਵੀ ਸਾਡੀਆਂ ਫਸਲਾਂ ਜਿਹੜੀਆਂ ਰੁਲਦੀਆਂ ਉਹ ਵੀ ਕਣਕ ਝੋਨੇ ਵਾਂਗੂ ਖਰੀਦ ਹੋਣ। ਉਹਦੇ 'ਚ ਅਸੀਂ ਕਈ ਵਾਰੀ ਖਿੰਡਿਆ ਮੋਰਚਾ, ਪਰ ਅਸੀਂ ਉਹਨੂੰ ਇੱਕ SKM ਨੂੰ ਬਰਕਰਾਰ ਰੱਖਣ 'ਚ ਕਾਮਯਾਬ ਹੋਏ ਆ। ਅੱਜ ਅਸੀਂ ਸੈਂਤੀ ਜਥੇਬੰਦੀਆਂ ਇਕਜੁੱਟ ਹੈ ਤੇ ਡੱਲੇਵਾਲ ਦੀ ਜਥੇਬੰਦੀ ਤੇ ਕੁਝ ਜਥੇਬੰਦੀਆਂ ਉਹ ਬਾਹਰ ਹੈ। ਅਸੀਂ ਉਹਨਾਂ ਨਾਲ ਵੀ ਕੋਸ਼ਿਸ਼ ਕੀਤੀ ਵੀ ਆਪਾਂ ਬਹਿ ਕੇ ਗੱਲ ਕਰੀਏ, ਆਪਾਂ ਇੱਕੋ ਥਾਂ ਹੋਈਏ, ਪਰ ਉਹਨੇ ਬਹੁਤ ਸਾਰਾ ਕੁਛ ਸਾਡੀਆਂ ਜਥੇਬੰਦੀਆਂ ਉਹਨਾਂ ਬੋਲਿਆ, ਸਾਡੇ ਲੀਡਰਾਂ ਬਾਰੇ ਬੋਲਿਆ, ਜਿਹੜਾ ਉਹਨੇ ਮਾਹੌਲ ਨਹੀਂ ਬਣਨ ਦਿੱਤਾ। ਜੇ ਕਹੀਏ ਡੱਲੇਵਾਲ ਨੇ ਜਿਹੜਾ ਏਕਤਾ ਦਾ ਬਣਨਾ ਚਾਹੀਦਾ ਸੀ, ਬਣ ਕੇ ਅਸੀਂ ਇਕੱਠੇ ਜਾਂਦੇ, ਇਕੱਠੇ ਲੜਦੇ, ਜੋ ਵੀ ਫੈਸਲੇ ਲੈਂਦੇ ਅਸੀਂ ਇਕੱਠੇ ਲੈਂਦੇ। ਉਹਨੂੰ ਐ ਲੱਗਿਆ ਵੀ ਮੈਂ ਕਾਹਲੀ ਚ ਮੈਂ ਕਿਤੇ ਅੱਗੇ ਲੰਘ ਜੂੰਗਾ, ਵੀ SKM ਨੂੰ ਜਿਹੜਾ ਇੱਧਰਲੇ ਪਾਸੇ ਵਾਲਾ ਇਹਨੂੰ ਪਛਾੜ ਦਿਆਂਗੇ। ਉਹਦੇ ਚੋਂ ਉਹਨੇ ਕਈ ਜਥੇਬੰਦੀਆਂ ਨਵੀਆਂ ਵੀ ਬਣੀਆਂ, ਜਿਹਦੇ ਚੋਂ ਖੋਸਾ ਯੂਨੀਅਨ ਹੈ ਉਹ ਉੱਥੋਂ ਧਰਨੇ ਤੋਂ ਆ ਕੇ ਬਾਅਦ ਚ ਬਣੀਆਂ। ਉਹੀ ਜਿਹੀਆਂ ਜਥੇਬੰਦੀਆਂ ਨਾਲ ਗੰਢ ਧੁੱਪ ਕਰਕੇ ਉਹਨਾਂ ਨੇ ਮੋਰਚੇ ਦਾ ਐਲਾਨ ਕੀਤਾ। ਆਹ ਜਿਹੜਾ ਹੁਣ ਮੋਰਚਾ ਲੱਗਾ, ਇਹ ਛੱਬੀ ਤਰੀਕ ਨੂੰ ਲੱਗਣਾ ਸੀ। ਉਹਨਾਂ ਨੇ ਪਹਿਲਾਂ ਛੱਬੀ ਤਰੀਕ ਦਾ ਐਲਾਨ ਕੀਤਾ ਸੀ, ਛੱਬੀ ਫਰਵਰੀ ਦਾ। ਪਤਾ ਨਹੀਂ ਕਿਸ ਗੱਲ ਨਾਲ ਹਿਸਾਬ ਨਾਲ ਲੋਕ ਅੱਡ ਅੱਡ ਅੰਦਾਜ਼ੇ ਲਾਉਂਦੇ ਆ, ਉਹਨਾਂ ਨੇ ਜਾ ਕੇ ਤੇਰਾਂ ਦਾ ਕਰਤਾ। ਜਦੋਂ ਸਾਡਾ ਸੋਲਾਂ ਦਾ ਬੰਦ ਆਇਆ, ਜਿਹਦੇ 'ਚ ਬਹੁਤ ਸਾਰੀਆਂ ਟ੍ਰੇਡ ਯੂਨੀਅਨਾਂ, ਬਹੁਤ ਸਾਰੇ ਲੋਕ ਹੈ, ਉਹਨਾਂ ਨੇ ਸਾਡੀਆਂ ਤੇਰਾਂ ਦੇ ਸੋਲਾਂ ਦੇ ਮੂਹਰੇ ਤੇਰਾਂ ਕਰਤਾ ਵੀ ਤੇਰਾਂ ਨੂੰ ਅਸੀਂ ਦਿੱਲੀ ਚੱਲਾਂਗੇ। ਸਰਕਾਰ ਨੇ ਜਾਣ ਨਹੀਂ ਦਿੱਤਾ ਸਾਨੂੰ। ਤੇਰਾਂ ਤੋਂ ਲੈ ਕੇ ਅੱਜ ਵੀਹ ਤਰੀਕ ਆ, ਅਜੇ ਤੱਕ ਉੱਥੇ ਉਹ ਬੈਠੇ ਆ। ਉਹਦੇ ਵਿੱਚੋਂ ਜਿਹੜਾ ਸਾਡਾ ਬੰਦ ਹੈ ਉਹ ਬਹੁਤ ਜ਼ਬਰਦਸਤ ਹੋਇਆ। ਮੈਂ ਸਮਝਦਾ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਏਡਾ ਬੰਦ ਜ਼ਬਰਦਸਤ ਹੋਇਆ।
ਚਾਰ ਗੇੜ ਦੀ ਇੰਨੇ ਦਿਨਾਂ 'ਚ, ਸੱਤ ਦਿਨਾਂ 'ਚ ਚਾਰ ਗੇੜ ਦੀ ਗੱਲਬਾਤ ਹੋਈ ਆ ਉਹਨਾਂ ਨਾਲ, ਉਹਦੇ 'ਚ ਕੁਝ ਵੀ ਨਹੀਂ ਨਿਕਲਿਆ। ਜਿਹੜੀ ਆਖਰੀ ਗੇੜ ਦੀ ਗੱਲਬਾਤ ਸੀ, ਉਹਦਾ ਜੇ ਲਾਈਏ ਤਾਂ ਕਿਸਾਨ ਲੀਡਰ ਨਾਲ ਮਜ਼ਾਕ ਕਰਨ ਵਾਲੀ ਸੀ ਉਹਨਾਂ ਦੇ ਮਿਨਿਸਟਰਾਂ ਦੀ। ਦੇਖੋ, ਅੱਠ ਨੌ ਮੰਗਾਂ ਲੈ ਕੇ ਗਏ ਸੀ, ਕਿਸੇ ਤੇ ਗੱਲ ਨਹੀਂ ਕੀਤੀ ਉਹਨਾਂ ਨੇ। ਇਹਨਾਂ ਮੂਹਰੇ ਇੱਕ ਮਸੌਦਾ ਛੱਡਤਾ ਵੀ ਅਸੀਂ ਇਹਦੇ ਤੇ ਆ ਜਾਓ ਵੀ ਅਸੀਂ ਪੰਜ ਫਸਲਾਂ ਦੀ ਖਰੀਦ ਦੀ ਤੁਹਾਡੇ ਨਾਲ ਗਰੰਟੀ ਨਹੀਂ, ਅਸੀਂ ਤੁਹਾਡੀ ਕਿਸੇ ਕਾਰਪੋਰੇਸ਼ਨ ਨਾਲ ਗੱਲ ਕਰਾ ਦਿਆ ਕਰਾਂਗੇ, ਪੰਜ ਸਾਲ ਵਾਸਤੇ ਤੁਹਾਡੀਆਂ ਫਸਲਾਂ ਖਰੀਦ ਲਿਆ ਕਰਨਗੇ। ਅਸੀਂ ਸਰਕਾਰ ਦੀ ਗਰੰਟੀ ਦੀ ਬਜਾਏ ਵਿਚੋਲੇ ਬਣ ਗਏ ਵੀ ਅਸੀਂ ਤੁਹਾਡੇ ਵਿਚਾਲੇ ਵਿਚੋਲੇ ਬਣ ਜਾਂਦੇ ਹਾਂ। ਤੇ ਇੱਕ ਇਹਨਾਂ ਦੇ ਵਿਚਾਲੇ ਵਿਚੋਲਾ ਬਣ ਗਿਆ ਭਗਵੰਤ ਮਾਨ, ਵੀ ਉਹ ਕਹਿੰਦਾ ਮੈਂ ਮਤਲਬ ਤੁਹਾਡੀ ਗੱਲਬਾਤ ਕਰਾਉਣਾ, ਇਹਨੂੰ ਹੱਲ ਕਰਾਉਣਾ। ਉਹ ਭਗਵੰਤ ਮਾਨ ਹੈ ਇਹ, ਜਿਹਦੀ ਇੱਕ ਲੀਡਰ ਹੈ ਗਗਨ ਅਨਮੋਲ, ਉਹ ਇਸ ਕਿਸਮ ਦਾ ਨਾਂ ਹੈ ਉਹਦਾ।
ਮਾਨ।
ਉਹ ਕਹਿੰਦੀ ਮੈਂ ਪੰਜਾਂ ਮਿੰਟਾਂ 'ਚ ਕੋਈ ਸਰਕਾਰ ਲਿਆ ਜਾਓ ਸਾਡੀ, ਪੰਜਾਂ ਮਿੰਟਾਂ 'ਚ ਐਮਐਸਪੀ ਮਿਲ ਜੂ। ਇਹ ਤਾਂ ਕਹਿੰਦੀ ਮੈਨੂੰ ਕੇਜਰੀਵਾਲ ਨੇ ਕਿਹਾ ਸਰਕਾਰ ਬਣਾ ਲਓ, ਪੰਜਾਂ ਮਿੰਟਾਂ 'ਚ ਤੁਹਾਡੀ ਸਰਕਾਰ ਬਣਾ। ਇਹੀ ਗੱਲ ਭਗਵੰਤ ਮਾਨ ਜਦੋਂ ਰਾਜੇ ਦੀ ਸਰਕਾਰ ਸੀ, ਰਾਜੇ ਨੂੰ ਕਹਿੰਦਾ ਸੈਂਟਰ ਬਣਾਵੇ ਨਾ ਬਣਾਵੇ, ਤੂੰ ਪੰਜਾਬ ਬਣਾ ਇਹਦੇ ਚ। ਵੈਸੇ ਜਿਹੜਾ ਮਾਮਲਾ ਐਮਐਸਪੀ ਦਾ, ਪੰਜਾਬ ਦਾ ਜਿਹੜਾ ਹੈਗਾ ਮਾਮਲਾ ਕੱਲਾ, ਉਹ ਹੈਗਾ ਪੰਜਾਬ ਗੌਰਮੈਂਟ ਦਾ। ਪੰਜਾਬ ਗੌਰਮੈਂਟ ਸੈਂਟਰ ਤੋਂ ਪੈਸੇ ਲਵੇ, ਸਾਡੀਆਂ ਫਸਲਾਂ ਜਿਹੜੀਆਂ ਬਿਜਾਉਣੀਆਂ ਬਿਜਾਵੇ, ਉਹਨਾਂ ਦੀ ਖਰੀਦ ਦੀ ਗਰੰਟੀ ਕਰੇ, ਉਹਨਾਂ ਤੋਂ ਜਿਹੜੀ ਸੀਸੀਐਲ ਹੈ, ਲਿਮਟ ਹੈ, ਜਿਵੇਂ ਕਣਕ ਦੀ ਮਿਲਦੀ ਹੈ ਉਵੇਂ ਮੂੰਗੀ ਦੀ, ਆਲੂਆਂ ਦੀ, ਜਿਹੜੀਆਂ ਸਾਡੀਆਂ ਫਸਲਾਂ ਉਹਨਾਂ ਦੀ ਉਹ ਲਵੇ ਤੇ ਉਹ ਸਾਡੀ ਖਰੀਦ ਕਰੇ। ਜਾਂ ਐਸ ਸਟੇਟ ਨਾ ਕਰ ਲੇ, ਤੂੰ ਬਾਹਰਲੀ ਸਟੇਟ ਨਾ ਕਰ ਲੇ, ਉਹ ਇਸ ਕੰਮ ਨੂੰ ਜਿੱਥੇ ਮਰਜ਼ੀ ਵੇਚਣ। ਪਰ ਇਹ ਨਹੀਂ ਹੋ ਰਿਹਾ। ਉਹਨਾਂ ਨੇ ਆ ਇੱਕ ਹੋਰ ਹੀ ਛੱਡਤਾ। ਜਿਹੜੀ ਗੱਲ ਹੁਣ ਡੱਲੇਵਾਲ ਸਾਹਿਬ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਸਾਡੇ ਨਾਲ ਹੋਏ ਹੋ ਕੀ ਗਿਆ ਉੱਥੇ। ਦੇਖੋ, ਉਹਨਾਂ ਨੂੰ ਚਾਹੀਦਾ ਸੀ ਤੁਸੀਂ ਖਰੀਦ ਗਰੰਟੀ ਤੋਂ ਪਿੱਛੇ ਹਟਦੇ ਆ, ਸਾਡਾ ਤੁਹਾਡੇ ਨਾਲ ਕੋਈ ਸਮਝੌਤਾ ਨਹੀਂ। ਇਹ ਮੰਨਿਆ ਏ ਜਿਹੜਾ ਤੁਸੀਂ ਮਸੌਦਾ ਫੜਾਇਆ, ਦੋ ਦਿਨ ਅਸੀਂ ਇਹਦੇ ਤੇ ਵਿਚਾਰਾਂਗੇ, ਅਸੀਂ ਇਹਨੂੰ ਸੋਚਾਂਗੇ, ਲਗਭਗ ਲੋਕ ਤਾਂ ਇਹ ਕਹਿੰਦੇ ਆ ਵੀ ਉਹ ਘਰੇ ਆਏ ਸੀ ਵੀ ਅਸੀਂ ਇਹ ਮੰਨ ਲਾਂਗੇ, ਵੀ ਇਸ ਗੱਲ ਨੂੰ ਜਿਹੜੀ ਤੁਸੀਂ ਕਹੀ ਆ ਇਹਨੂੰ ਮੰਨ ਲਾਂਗੇ। ਪਰ ਅਠਾਰਾਂ ਤਰੀਕ ਨੂੰ ਸਾਡਾ ਸੰਯੁਕਤ ਮੋਰਚੇ ਦੀ ਬੈਠਕ ਸੀ, ਸਾਨੂੰ ਇਹ ਲੱਗਾ ਵੀ ਇਹ ਬਹੁਤ ਘਾਤਕ ਚੀਜ਼ ਹੋ ਰਹੀ ਹੈ, ਸਦਾ ਲਈ ਐਮਐਸਪੀ ਦਾ ਭੋਗ ਪੈ ਜਾਣਾ। ਇਹ ਨਵਾਂ ਹੀ ਜਿਹਨੂੰ ਕਹਿੰਦੇ ਨਾ, ਜਿਹੜੀ ਗੱਲ ਦੇ ਖਿਲਾਫ ਲੜ ਕੇ ਆਏ ਤਾਂ ਸਾਲ ਭਰ ਉੱਥੇ ਕੰਟੈਕਟ ਦੀ ਉਹ ਖੇਤੀ ਕਰਾਉਣ ਵਾਲੀ ਆਲੂ ਆਲੂਆਂ ਦੀ ਕਰਾਉਂਦੇ ਵੀ ਇਹ ਲੋਕ, ਉਸ ਤਰ੍ਹਾਂ ਦਾ ਹਿਸਾਬ ਕਿਤਾਬ ਹੋ ਜਾਣਾ, ਇਹ ਖਤਰਨਾਕ ਹੈ। ਅਸੀਂ ਅਠਾਰਾਂ ਦੀ ਸ਼ਾਮ ਨੂੰ ਬਿਆਨ ਦਿੱਤਾ ਵੀ ਜੇ ਇਹ ਗੱਲ ਹੋਈ ਤਾਂ ਉਹ ਬਹੁਤ ਖਤਰਨਾਕ ਹੋਊ। ਚੱਲ ਉਹਦੇ ਨਾਲ ਇੱਕ ਗੱਲ ਬਚਤ ਹੋ ਗਈ, ਮੀਟਿੰਗ ਦੇ ਵਿੱਚ ਸਮਝੌਤਾ ਸਿਰੇ ਨਹੀਂ ਚੜਿਆ। ਉਹ ਮਸੌਦਾ ਲਿਆ, ਜਦੋਂ ਇਹੋ ਜਿਹੀ ਹਾਸੋ ਹੀਣੀ ਗੱਲ ਕਰਦੇ ਆ, ਅਸੀਂ ਮਾਹਰਾਂ ਤੋਂ ਪਤਾ ਕਰਾਂਗੇ ਵੀ ਮਾਹਰ ਇਹਦੇ ਬਾਰੇ ਕੀ ਸੋਚਦੇ ਆ, ਕੀ ਕਰਦੇ ਆ। ਕਿਸਾਨ ਲੀਡਰ ਤੁਸੀਂ ਆ, ਕਿਸਾਨ ਲੀਡਰ ਤੁਸੀਂ ਆ, ਤੂੰ ਸੋਚ ਕੇ ਜਾਓ, ਆਹਮੋ ਸਾਹਮਣੇ ਢਾਕ ਹੋਣੀ, ਕੀ ਜਵਾਬ ਦੇਣਾ ਕੀ ਨਹੀਂ ਦੇਣਾ। ਜੋ ਤੁਹਾਡੇ ਉਲਟ ਗੱਲ ਲੈ ਕੇ ਆ ਰਹੇ, ਤੁਸੀਂ ਉੱਥੇ ਠਾਹ ਦੇਣੇ ਮਾਰੋ ਵੀ ਨਹੀਂ ਸਾਨੂੰ ਨਹੀਂ ਮਨਜ਼ੂਰ। ਦੇਖੋ, ਮਾੜੇ ਸਮਝੌਤੇ ਦੇ ਨਾਲੋਂ ਗੱਲ ਟੁੱਟ ਜਾਣੀ ਚੰਗੀ ਗੱਲ। ਮਾੜਾ ਸਮਝੌਤਾ ਕਰ ਲੈਣਾ ਨਾ, ਕਈ ਵਾਰੀ ਲੋਕਾਂ 'ਚ ਆਪਣੇ ਚੱਲਦਾ ਨਾ, ਚੱਲ ਜਿੰਨਾ ਦਿੰਦਾ ਓਨਾ ਲੈ ਲਓ, ਇਹ ਠੀਕ ਨਹੀਂ ਹੁੰਦੀ ਗੱਲ ਵੀ ਜਿੰਨਾ ਦਿੰਦਾ ਓਨਾ ਲੈ ਲਓ। ਕਈ ਵਾਰੀ ਉਹਦੇ ਨਾਲ ਰਾਹ ਹੀ ਪੁੱਠੇ ਪੈ ਜਾਂਦੇ ਆ। ਦੇਖੋ, ਇੱਕ ਤਾਂ ਜਿਹੜਾ ਖੇਤੀਬਾੜੀ ਵਿਸ਼ਾ, ਇਹ ਪੰਜਾਬ ਗਵਰਨਮੈਂਟ ਦਾ ਹੈਗਾ ਵਿਸ਼ਾ, ਸੈਂਟਰ ਤੋਂ ਦਖਲ ਦਵਾਈਏ ਇਹਦੇ 'ਚ, ਇਹ ਵੀ ਮੈਂ ਸਮਝਦਾ ਠੀਕ ਨਹੀਂ ਹੈ। ਪੰਜਾਬ ਗਵਰਨਮੈਂਟ ਮੂਹਰੇ ਲੱਗੇ, ਉਹ ਇੱਥੋਂ ਦੀ ਜਨਤਾ ਦੀ ਵਾਲੀ ਵਾਰਸ ਹੈ, ਉਹ ਮੂਹਰੇ ਲੱਗੇ, ਉਹ ਸਮਝੌਤੇ ਕਰੇ ਸੈਂਟਰ ਗਵਰਨਮੈਂਟ ਨਾਲ, ਪੈਸੇ ਲੈਣ ਦੇ ਕਰੇ, ਪਰ ਇਹ ਗੱਲ ਅਸਫਲ ਹੋ ਗਈ ਹੈ। ਤੇ ਕੱਲ੍ਹ ਉੱਨੀ ਤਰੀਕ ਨੂੰ ਡੱਲੇਵਾਲ ਐਂਡ ਕੰਪਨੀ ਨੇ ਕਹਿ ਤਾ ਵੀ ਸਾਨੂੰ ਹੁਣ ਉਹ ਮਨਜ਼ੂਰ ਨਹੀਂ, ਜਿਹੜਾ ਸਮਝੌਤਾ ਅਸੀਂ ਕਰਕੇ ਆਏ ਹਾਂ ਇਹ ਤਾਂ ਸਾਡਾ ਹੀ ਉਲਟਾ, ਇਹਨੂੰ ਅਸੀਂ ਨਹੀਂ ਮੰਨਦੇ। ਤੇ ਹੁਣ ਉਹਨਾਂ ਨੇ ਕੱਲ੍ਹ ਨੂੰ ਦਿੱਤਾ ਦਿੱਲੀ ਚੱਲੋ। ਦੇਖੋ, ਭਾਵੇਂ ਉਹ ਅਲੱਗ ਜਥੇਬੰਦੀਆਂ, ਉਹ ਸਾਡੇ ਨਾਲ ਨਹੀਂ ਇਕੱਠਾ ਲੜਨਾ ਚਾਹੁੰਦੀਆਂ, ਪਰ ਮਾਮਲੇ ਸਾਡੇ ਕਿਸਾਨੀ ਦੇ ਆ, ਮਾਮਲੇ ਸਾਡੇ ਕਿਸਾਨੀ ਦੇ ਆ। ਅੱਜ ਐਮਐਸਪੀ ਦਾ ਮਾਮਲਾ ਇੰਨਾ ਉੱਭਰ ਗਿਆ, ਅੱਜ ਬਾਕੀ ਗੱਲਾਂ ਪਿੱਛੇ ਛੁੱਟ ਗਈਆਂ। ਮੋਦੀ ਨੇ ਸਾਰਾ ਜ਼ੋਰ ਲਾਤਾ ਸੀ ਵੀ ਮੈਂ ਮੰਦਰ ਬਣਾ ਲਿਆ, ਤੈਨੂੰ ਵੇਖੀ ਚੱਲੋ, ਵੀ ਉਧਰ ਨੂੰ ਤੁਰੇ ਜਾਓ, ਗੱਡੀਆਂ ਤੇ ਚੜ੍ਹ ਜਾਓ, ਉਧਰ ਨੂੰ ਜਾਓ। ਅੱਜ ਉਹ ਪਿੱਛੇ ਛੁੱਟ ਗਿਆ। ਅੱਜ ਸਾਰੇ ਹਿੰਦੁਸਤਾਨ ਦੇ ਕਿਸਾਨਾਂ 'ਚ ਐਮਐਸਪੀ ਦੇ ਸਵਾਲ ਦੇ ਉੱਤੇ ਕੋਈ ਵੀ ਕਿਸਾਨ ਜਥੇਬੰਦੀ ਚੁੱਪ ਨਹੀਂ ਬੈਠੀ। ਅਸੀਂ ਪੰਦਰਾਂ ਤਰੀਕ ਨੂੰ ਤਿੰਨ ਘੰਟੇ ਟੋਲ ਪਲਾਜ਼ੇ ਫ੍ਰੀ ਕੀਤੇ ਆ। ਅੱਜ ਅਸੀਂ ਅੱਜ ਦੇ ਦਿਨ ਤੋਂ, ਅੱਜ ਦਾ ਦਿਨ, ਕੱਲ੍ਹ ਦਾ ਦਿਨ, ਪਰਸੋਂ ਦਾ ਦਿਨ, ਸਾਰੇ ਪੰਜਾਬ ਦੇ ਬੀਜੇਪੀ ਲੀਡਰਾਂ ਦੇ ਘਰ ਮੂਹਰੇ ਧਰਨੇ ਚੱਲ ਰਹੇ ਨੇ। ਅੱਜ ਇਸ ਤੋਂ ਬਿਨਾਂ ਸਾਰੇ ਟੋਲ ਪਲਾਜ਼ੇ ਫ੍ਰੀ ਆ। ਸਾਡੇ ਜ਼ਿਲ੍ਹੇ 'ਚ ਜਿਹੜੇ ਤਿੰਨ ਟੋਲ ਪਲਾਜ਼ੇ ਆ, ਅੱਜ ਸਾਡਾ ਕਾਡਰ ਉੱਥੇ ਵੀ ਬੈਠਾ। ਜੇ ਧਰਮਕੋਟ ਦਾ ਕਮਾਲ ਕੇ ਉਹ ਫ੍ਰੀ ਚੱਲ ਰਿਹਾ, ਦਾਰਾਪੁਰ ਵਾਲਾ ਫ੍ਰੀ ਚੱਲ ਰਿਹਾ, ਕੋਟ ਕਰੋੜ ਵਾਲਾ ਫ੍ਰੀ ਚੱਲ ਰਿਹਾ। ਜਿਹੜੇ ਸਾਡੇ ਨੇੜੇ ਨੇੜੇ ਮੋਗੇ ਜ਼ਿਲ੍ਹੇ ਆ, ਅੱਧਿਓਂ ਜ਼ਿਆਦਾ ਵੱਡਾ ਕਾਡਰ ਸਾਡਾ ਉੱਥੇ ਵੀ ਬੈਠਾ। ਕਈ ਵਾਰੀ ਲੱਗਦਾ ਵੀ ਇੱਥੇ ਅਸੀਂ ਥੋੜ੍ਹੇ ਆ। ਦੇਖੋ, ਅਸੀਂ ਸਾਰੀਆਂ ਥਾਵਾਂ ਥਾਵਾਂ ਕਵਰ ਕੀਤੀਆਂ ਤੇ ਮੈਂ ਤੁਹਾਡੇ ਤੋਂ ਆਸ ਕਰਦਾ ਕੱਲ੍ਹ ਨੂੰ ਇਹ ਜਿਹੜੀਆਂ ਅੱਜ ਇਕਾਈਆਂ ਨਹੀਂ ਆਈਆਂ, ਲੋਕ ਨਹੀਂ ਆਏ, ਕੱਲ੍ਹ ਨੂੰ ਸਾਰੇ ਲੋਕਾਂ ਨੂੰ ਕਹੋ ਇੱਥੇ ਬਹੁਤ ਵੱਡਾ ਇਕੱਠ ਹੋਣਾ ਚਾਹੀਦਾ ਕੱਲ੍ਹ ਨੂੰ ਤੇ ਪਰਸੋਂ ਨੂੰ ਰਾਤ ਨੂੰ ਲਗਾਤਾਰ ਚੱਲਣਾ ਚਾਹੀਦਾ। ਰੋਟੀਆਂ ਦਾ ਪ੍ਰਬੰਧ ਕਰੋ, ਘਰਾਂ ਤੋਂ ਫੜ ਲਿਆਓ, ਬਦਲੀ ਨੂੰ ਇੱਥੇ ਬੈਠੀਏ, ਚਾਹ ਪਾਣੀ ਦਾ ਪ੍ਰਬੰਧ ਕਰੋ। ਤੇ ਮੈਂ ਸਮਝਦਾ ਵੀ ਇਹਨੂੰ ਲੜੀਏ, ਪਤਾ ਨਹੀਂ ਕੱਲ੍ਹ ਨੂੰ ਕੀ ਘਟਨਾਵਾਂ ਵਾਪਰਨ ਤੇ ਅਸੀਂ ਇਹਦੇ ਲਈ ਤਿਆਰ ਹੋਈਏ ਇਦੋਂ ਵੱਡੀ ਲੜਾਈ ਵਾਸਤੇ। ਪਤਾ ਨਹੀਂ ਹੁਣ ਗਲੀ ਬਾਜ਼ਾਰ ਇੱਕ ਆਸ ਕਰੂੰਗਾ ਮੈਂ, ਜਿਵੇਂ ਬੀਜੇਪੀ ਨੇ ਸੜਕਾਂ ਤੇ ਰੋਲਿਆ ਇੱਕ, ਉਹਦਾ ਬਦਲ ਹੋਣਾ ਚਾਹੀਦਾ। ਪੰਜਾਬ ਬੀਜੇਪੀ ਦਾ ਪੋਲਿੰਗ ਬੂਥ ਨਹੀਂ ਲੱਗਣਾ ਚਾਹੀਦਾ ਕਿਤੇ। ਇਹਨਾਂ ਨੂੰ ਘਰੋਂ ਬਾਹਰ ਨਿਕਲਣਾ ਬੰਦ ਕਰ ਦੇਣਾ ਚਾਹੀਦਾ। ਅਜੇ ਤਾਂ ਅਸੀਂ ਧਰਨਿਆਂ ਤੇ ਬੈਠੇ ਆ, ਇਹ ਘਿਰਾਓ ਵੀ ਹੋ ਸਕਦੇ ਆ। ਅਸੀਂ ਕਿਸੇ ਬੀਜੇਪੀ ਲੀਡਰ ਨੂੰ ਰੈਲੀਆਂ ਨਹੀਂ ਕਰਨ ਦੇਵਾਂਗੇ। ਅਸੀਂ ਮੋਦੀ ਪੰਜਾਬ ਚ ਆ ਕੇ ਦਿਖਾਓ, ਜੇ ਮੋਦੀ 'ਚ ਜ਼ਰੂਰਤ ਆ ਪੰਜਾਬ ਚ ਆਵੇ ਰੈਲੀ, ਜੋ ਹੋਊ ਹੋ ਜੇ, ਰੈਲੀ ਨਹੀਂ ਕਰਨ ਦੇਵਾਂਗੇ ਪੰਜਾਬ 'ਚ। ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈ ਜਾਣ ਸਾਨੂੰ, ਮੋਦੀ ਪੰਜਾਬ 'ਚ ਰੈਲੀ ਨਹੀਂ ਕਰ ਸਕਦਾ, ਬੀਜੇਪੀ ਨੂੰ ਨਹੀਂ ਕਰਨ ਦੇਣੀਆਂ।
ਪਿੱਛੇ ਫਾਟਕ ਲੰਘ ਫਾਟਕ ਲੰਘ ਆਓ।
ਅੱਜ ਭਾਜੀ ਬਣੀ ਪਈ ਆ। ਰਾਜਾ ਅਮਰਿੰਦਰ ਸਿੰਘ ਕਾਂਗਰਸ ਦਾ ਜਿਹੜਾ ਹੁੰਦਾ ਸੀ,
ਫਾਟਕ ਲੰਘ ਕੇ ਮੂਹਰੇ ਆ ਜਾਣਾ, ਮੂਹਰੇ ਆ ਜਾਣਾ।
ਉਹ ਅੱਜ ਭੱਜਿਆ ਉੱਥੇ ਮੋਦੀ ਕੋਲੇ।
ਆਓ ਆਹ ਜਿਹੜੇ ਡੈਰੀ ਵਾਲੇ ਫਾ।
ਉਹ ਮੋਦੀ ਕੋਲੇ ਭੱਜਿਆ ਵਾ ਵੀ ਇਹਨੂੰ ਟਿਕਾਈਏ ਆਪਾਂ, ਵੀ ਸਾਨੂੰ ਰੈਲੀਆਂ ਨਹੀਂ ਕਰਨ ਦੇਣੀਆਂ, ਤੇ ਆਪਾਂ ਕਰਨ ਦੇਣੀਆਂ ਵੀ ਨਹੀਂ, ਨਿਕਲਣ ਦੇਣਾ ਵੀ ਨਹੀਂ। ਕਮਰ ਕਸੇ ਕਸ ਲੋ, ਚੋਣਾਂ ਹੋਣੀਆਂ ਪਤਾ ਨਹੀਂ ਨਹੀਂ ਹੋਣੀਆਂ, ਪਤਾ ਨਹੀਂ ਸਾਲ ਬਹਿਣਾ ਪਊ ਦਿੱਲੀ, ਦਿੱਲੀ ਵੀ ਜਾਣਾ ਪਰ ਚੱਲਾਂਗੇ। ਇਹ ਨਹੀਂ ਹੈ ਸਾਡੇ ਲਈ ਕੋਈ ਅਸੀਂ ਦਿੱਲੀ ਵੀ ਅਸੀਂ ਦਿੱਲੀ ਨਹੀਂ ਜਾ ਸਕਦੇ। ਜੇ ਕੋਈ ਇਹੋ ਜਿਹਾ ਮਾਹੌਲ ਬਣਿਆ, ਪਤਾ ਨਹੀਂ ਕੀ ਮਾਹੌਲ ਬਣੇ। ਬਾਈ ਤਰੀਕ ਨੂੰ SKM ਦੀ ਦੁਬਾਰਾ ਮੀਟਿੰਗ ਹੈ, ਅਗਲਾ ਫੈਸਲਾ ਤੁਹਾਨੂੰ ਦੁਬਾਰਾ ਦੇਵਾਂਗੇ। ਹੋ ਸਕਦਾ ਉਹ ਸਾਨੂੰ ਪਹਿਲਾਂ ਵੀ ਦੇਣਾ ਪਵੇ ਕੱਲ੍ਹ ਸ਼ਾਮ ਨੂੰ, ਉਹ ਵੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।